Punjab Police No parking ਗੱਡੀਆਂ ਦਾ ਚਲਾਨ ਕੱਟ ਰਹੀ ਸੀਗੀ। ਆਹ No Parking board ਆ, ਪੰਜਾਬ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਸਾਹਮਣੇ ਆਹ ਬੋਰਡ ਕਿਹੜਾ ਲੱਗਿਆ ਹੋਇਆ No Parking ਦਾ ਜੀ?
ਹਾਂਜੀ।
ਇਹ ਤੁਹਾਡੀ ਗੱਡੀ ਹੈ?
ਹਾਂਜੀ ਸਰ।
ਇਹਦਾ ਚਲਾਨ ਹੋਇਆ?
ਨਹੀਂ ਸਰ।
ਤੁਹਾਡੀ ਗੱਡੀ ਨੋਨ ਪਾਰਕਿੰਗ ਜ਼ੋਨ 'ਚ ਲੱਗੀ ਹੈ, ਤੁਹਾਡਾ ਗੱਡੀ ਦਾ ਚਲਾਨ ਹੋਏਗਾ ਜੀ?
ਕਿੱਥੇ ਖੜੀ ਆ?
ਆ ਜਾਓ ਜੀ, ਆ ਜਾਓ, ਆ ਜਾਓ।
ਇਹ ਪਰਲੀ ਰੋਡ ਦੀ No Parking ਹੈ, ਨਾ ਕਿ ਫੁੱਟਪਾਥ ਦੀ ਹੈ।
ਹੂੰ
ਰੋਡ ਦੇ ਉੱਤੇ ਨਹੀਂ ਗੱਡੀ ਖੜੀ, ਗੱਡੀ ਥੱਲੇ ਖੜੀ ਹੈ।
ਦੇਖੋ, ਫੁੱਟਪਾਥ ਉਹ ਤੋਂ ਸ਼ੁਰੂ ਹੁੰਦਾ, ਫੁੱਟਪਾਥ ਫੁੱਟਪਾਥ ਇਸ ਚੀਜ਼ ਤੋਂ ਸ਼ੁਰੂ ਹੁੰਦਾ ਜੀ।
ਠੀਕ ਹੈ ਨਾ, ਫੁੱਟਪਾਥ ਤੇ ਗੱਡੀ ਖੜਦੀ ਨਹੀਂ ਹੁੰਦੀ।
ਤਾੜੀਆਂ ਵੱਜਣੀਆਂ ਚਾਹੀਦੀਆਂ ਇੱਕ ਤਰੀਕੇ ਦੇ ਨਾਲ, ਕਾਬਲੇ ਤਾਰੀਫ ਕੰਮ ਕੀਤਾ ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਆਪਣਾ ਚਲਾਨ ਵੀ ਕਰਦੀ ਹੈ, ਗਲਤੀ ਜੇਕਰ ਆਪਣੀ ਹੈ ਤਾਂ ਆਪਣਾ ਚਲਾਨ ਵੀ ਕਰੂਗੀ। Punjab Police No Parking ਗੱਡੀਆਂ ਦਾ ਚਲਾਨ ਕੱਟ ਰਹੀ ਸੀਗੀ। ਆਹ No Parking board ਆ, ਪੰਜਾਬ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਚਲਾਨ ਕੱਟੇ ਜਾ ਰਹੇ ਸੀਗੇ, ਕਿਹੜੇ ਚਲਾਨ ਕੱਟ ਕੇ ਆਏ ਹੋ ਉੱਥੇ?
ਇਹ ਸਰ ਸੀਨੀਅਰ ਅਫਸਰਾਂ ਨੇ ਸਾਨੂੰ ਹੁਕਮ ਦਿੱਤਾ ਸੀਗਾ ਵੀ ਜਿਹੜੇ ਰੌਂਗ ਗੱਡੀਆਂ ਖੜਦੀਆਂ ਉਹਨਾਂ ਦੇ ਚਲਾਨ ਕਰਕੇ ਆਓ।
ਇਹ ਸਾਹਮਣੇ ਆਹ ਬੋਰਡ ਕਿਹੜਾ ਲੱਗਿਆ ਹੋਇਆ No Parking ਦਾ ਜੀ?
ਹਾਂਜੀ।
ਇਹ ਤੁਹਾਡੀ ਗੱਡੀ ਹੈ?
ਹਾਂਜੀ ਸਰ।
ਇਹਦਾ ਚਲਾਨ ਹੋਇਆ?
ਨਹੀਂ ਸਰ।
ਇਹ ਨੰਬਰ ਦਿਖਾਇਓ ਮਾੜਾ, ਨੰਬਰ ਦਿਖਾਇਓ, ਨੰਬਰ ਦਿਖਾਇਓ।
ਇਹ ਨੋ ਪਾਰਕਿੰਗ
ਆਹ ਨੰਬਰ ਹੈ A P B zero ਨੌ A B ਸੱਤ ਨੌ ਜ਼ੀਰੋ ਅੱਠ। ਇਹ ਪੰਜਾਬ ਪੁਲਿਸ ਦੀ ਗੱਡੀ ਹੈ। ਸਾਰੇ ਲੋਕਾਂ ਨੂੰ, ਕਿਸੇ ਨੂੰ ਬਖਸ਼ਿਆ ਨਹੀਂ ਗਿਆ, ਸਾਰਿਆਂ ਦੇ ਚਲਾਨ ਕੱਟੇ ਜਾ ਰਹੇ ਜਿਹਦੀ ਵੀ No Parking 'ਚ ਹੈ। ਇਹ ਸਾਹਮਣੇ ਵੀ No Parking ਦਾ ਬੋਰਡ।
ਸਾਰਾ ਸਾਰਾ ਅਸੀਂ ਆਪਣੀ ਦਾ ਵੀ ਕਰ ਲੈਂਦੇ ਹਾਂ, ਹੋਰ ਦੱਸੋ।
ਹਾਂਜੀ, ਕਰੋ ਜੀ, ਕਰੋ।
ਕਰ ਦਿੰਦੇ ਕਰ ਦਿੰਦੇ
ਤਾਂ ਬਹੁਤ ਵਧੀਆ ਖੂਬੀ ਹੋਏਗੀ ਜੇਕਰ ਆਪਦੀ ਗੱਡੀ ਦਾ ਪੰਜਾਬ ਪੁਲਿਸ ਆਪ।
ਕਰ ਦਿੰਦੇ ਸਰ, ਕਰ ਦਿੰਦੇ ਕਰ ਦਿੰਦੇ ਆ ਜੀ।
ਹਾਂਜੀ, ਠੀਕ ਹੈ। ਤਾਂ ਦੇਖੋ, ਇਹ ਬਹੁਤ ਵਧੀਆ ਕੰਮ ਵੀ ਹੈ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ। No Parking ਗੱਡੀਆਂ ਦੇ ਜਿੱਥੇ ਚਲਾਨ ਹੋ ਰਹੇ ਆ, ਉੱਥੇ ਜੇਕਰ ਆਪ ਤੋਂ ਗਲਤੀ ਹੋਈ, ਆਪ ਦੀ ਗਲਤੀ ਵੀ ਮੰਨਦੇ ਹੋਏ ਅਧਿਕਾਰੀ ਚਲਾਨ ਕਰਨਗੇ। ਅਧਿਕਾਰੀ ਖੁਦ ਕਹਿ ਰਹੇ ਨੇ ਕਿ ਅਸੀਂ ਆਪਣੀ ਗੱਡੀ ਦਾ ਵੀ ਚਲਾਨ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜੇਕਰ No Parking 'ਚ ਸਾਡੀ ਆਪਦੀ ਗੱਡੀ ਲੱਗੀ ਆ ਤਾਂ ਉਸ ਦਾ ਵੀ ਚਲਾਨ ਹੋਊਗਾ, ਜੇਕਰ ਕਿਸੇ ਹੋਰ ਦੀ ਲੱਗੀ ਆ ਤਾਂ ਉਸ ਗੱਡੀ ਦਾ ਵੀ ਚਲਾਨ ਹੋਵੇਗਾ। ਦੇਖਦੇ ਹੁਣ ਕਿੰਨਾ ਸਮਾਂ ਜਿਹੜਾ ਕਿ ਹੋਰ ਲਾਉਂਦੇ ਨੇ ਆਪਣੀ ਗੱਡੀ ਦਾ ਚਲਾਨ ਕਰਨ ਵਾਸਤੇ, ਕਿਉਂਕਿ ਬਾਕੀ ਹਾਂ ਬਿਲਕੁਲ, ਦੇਖੋ ਬਾਕੀ ਗੱਡੀਆਂ ਦਾ ਵੀ ਕਹਿੰਦੇ ਦੋ ਦੋ ਮਿੰਟਾਂ 'ਚ ਚਲਾਨ ਹੋਇਆ, ਇਹ ਵੀ ਗੱਡੀਆਂ ਦਾ ਜਿਹੜਾ ਕਿ ਦੋ ਮਿੰਟ ਦੇ ਵਿੱਚ ਚਲਾਨ ਹੋਊਗਾ।
ਮਸ਼ੀਨ ਆ ਜਾਣ ਦੋ ਜੀ, ਦੋ ਮਿੰਟ।
ਤੁਹਾਡੇ ਨਾਲ ਇੱਕ ਸਰ ਹੋਰ ਸੀਗੇ ਉਹ?
ਹਾਂ ਹਾਂ, ਉਹ ਮਸ਼ੀਨ ਉਹਨਾਂ ਕੋਲੇ ਆ, ਆ ਜਾਣ ਤੋਂ ਕੋਈ ਨਹੀਂ।
ਅੱਛਾ, ਉਹ ਨਾਲ ਹੀ ਤੁਹਾਡੇ ਨਾਲ ਹੀ ਹੈ ਹੋਰ?
ਇਹ ਗੱਡੀ ਮੇਰੀ ਗੱਡੀ ਹੈ ਜੀ ਇਹ।
ਨਹੀਂ, ਉਹਨਾਂ ਦੀ ਹੋਰ ਗੱਡੀ ਹੈ,
ਨਾ, ਇਹ ਗੱਡੀ ਮੇਰੀ ਓ, ਇਹੀ ਗੱਡੀ ਹੈ।
ਇੱਕੋ ਗੱਡੀ ਦੋਨੇ ਜਾਣੇ ਆਏ ਸੀਗੇ।
ਹਾਂ,
ਠੀਕ ਹੈ, ਤਾਂ ਇੱਕ ਮਾੜਾ ਉਹਨਾਂ ਨੂੰ ਬੁਲਾ ਲਿਓ ਕਿ ਹਾਂ ਠੀਕ ਹੈ, ਠੀਕ ਹੈ।
ਆ ਜਾਂਦੇ ਜੀ, ਕੋਈ ਆ ਜਾਂਦੇ ਆ, ਦੁਬਾਰੇ ਫਿਰ ਬੈਠ ਕਰ ਲਿਓ।
ਇੱਕ ਆ ਸ਼ੋਰਟ ਜਿਹੜਾ ਕਿ ਗੱਡੀ ਨੰਬਰ, ਵੈਸੇ ਜ਼ੋਨ ਕਿਹੜਾ ਸਰ ਆਪਣਾ ਜੀ?
ਦੋ ਨੰਬਰ ਜ਼ੋਨ ਆ ਜੀ।
ਜ਼ੋਨ ਨੰਬਰ ਦੋ, ਠੀਕ ਹੈ।
ਹਾਂਜੀ।
ਦੋ ਨੰਬਰ ਜ਼ੋਨ ਤੋਂ ਬਲਵਿੰਦਰ ਸਿੰਘ ਜੀ, ਜਿਹੜੇ ਕਿ ਖਾਸ ਤੌਰ ਤੇ ਡਿਊਟੀ ਉਹਨਾਂ ਦੀ ਲੱਗੀ ਸੀਗੀ ਨੋਨ ਪਾਰਕਿੰਗ ਗੱਡੀਆਂ ਦੇ ਚਲਾਨ ਕੱਟਣ ਵਾਸਤੇ, ਅਤੇ ਆਪਣੀ ਗੱਡੀ ਬਕਾਇਦਾ ਨੋਨ ਪਾਰਕਿੰਗ ਜ਼ੋਨ ਦੇ ਵਿੱਚ ਲੱਗੀ ਆ ਅਤੇ ਉਹਨਾਂ ਦਾ ਚਲਾਨ ਉਹ ਆਪ ਕੱਟਣਗੇ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਹ ਤਸਵੀਰ ਦਿਖਾਈ ਜਾਵੇ। ਮੈਂ ਦੂਸਰੇ ਅਫਸਰਾਂ ਦੇ ਕੋਲ ਜਿਹੜਾ ਕਿ ਪਹੁੰਚਣ ਦੀ ਕੋਸ਼ਿਸ਼ ਕਰਾਂਗਾ, ਜਿਨ੍ਹਾਂ ਕੋਲ ਕਹਿੰਦੇ ਮਸ਼ੀਨ ਹੈ, ਪੁਲਿਸ ਵਾਲੇ ਅਧਿਕਾਰੀ ਨੇ, ਉਹਨਾਂ ਕੋਲ ਮਸ਼ੀਨ ਆ, ਉਹ ਸੀਗੇ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ। ਇਹ ਸਰ ਇੱਕ ਮਿੰਟ ਆਇਓ ਜੀ, ਮਾੜੀ ਗੱਲ ਕਰਨੀ ਹੈ ਜੀ। ਤੁਹਾਡੀ ਗੱਡੀ ਨੋਨ ਪਾਰਕਿੰਗ ਜ਼ੋਨ 'ਚ ਲੱਗੀ ਹੈ, ਤੁਹਾਡਾ ਗੱਡੀ ਦਾ ਚਲਾਨ ਹੋਏਗਾ ਜੀ?
ਕਿੱਥੇ ਖੜੀ ਆ?
ਆ ਜਾਓ ਜੀ, ਆ ਜਾਓ, ਆ ਜਾਓ। ਤਾਂ ਦੇਖੋ, ਇਹ ਨੋਨ ਪਾਰਕਿੰਗ ਜ਼ੋਨ ਦੇ ਵਿੱਚੋਂ ਜਿਹੜੀ ਕਿ ਗੱਡੀ ਹੈ, ਉਹ ਉਹ ਸਾਹਮਣੇ ਗੱਡੀ ਹੈ, ਅਫਸਰ ਵੀ ਸਾਡੇ ਨਾਲ ਆ ਗਏ। ਤਾਂ ਹਾਂਜੀ, ਦੇਖੋ ਬਹੁਤ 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 ਵਧੀਆ ਜਿਹੜਾ ਉਪਰਾਲਾ ਕਹਿ ਸਕਦੇ ਆ ਕਿ ਸਰਕਾਰ, ਪੁਲਿਸ ਅਧਿਕਾਰੀ ਆਪਣੀ ਗੱਡੀ ਦਾ ਚਲਾਨ ਕੱਟਣਗੇ। ਬਹੁਤ ਵਧੀਆ, ਮੈਂ ਕਹਿਣਾ ਕਾਬਲੇ ਤਾਰੀਫੇ ਕੰਮ ਹੈ ਕਿ ਜੇਕਰ ਸਾਡੇ ਤੋਂ ਗਲਤੀ ਹੋਈ ਹੈ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਇਹ ਸਾਹਮਣੇ ਦੇਖ ਸਕਦੇ ਆ, ਦੇਖੋ ਬਿਲਕੁਲ, ਦੇਖੋ ਖਾਸ ਤੌਰ ਤੇ ਇਹ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਆ ਅਕਸਰ ਪੰਜਾਬ ਪੁਲਿਸ ਬਦਨਾਮ ਹੁੰਦੀ ਹੈ ਕਿ ਕੰਮ ਸੁਚੱਜੇ ਢੰਗ ਨਾਲ ਹੀ ਹੁੰਦਾ, ਪਰ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਕੰਮ ਹੋ ਰਿਹਾ। ਜੇਕਰ ਗਲਤੀ ਆਪ ਤੋਂ ਹੀ ਹੋਈ ਹੈ, ਆਪ ਦੀ ਗਲਤੀ ਵੀ ਅਸੀਂ ਮੰਨਾਂਗੇ, ਜੇਕਰ ਕਿਸੇ ਹੋਰ ਤੋਂ ਗਲਤੀ ਹੋਈ ਹੈ ਉਹ ਗਲਤੀ ਵੀ ਜਿਹੜੀ ਕਿ ਮੰਨਾਂਗੇ। ਉੱਚ ਅਧਿਕਾਰੀਆਂ ਦੀਆਂ ਸਖਤ ਆਦੇਸ਼ ਹੈ ਕਿ ਜੇਕਰ ਕਿਸੇ ਨੇ ਕੁਝ ਗਲਤੀ ਕੀਤੀ।
ਪਰ ਸਰ ਇੱਧਰ ਨੂੰ ਕੈਮਰਾ ਮੇਰੇ ਵੱਲ ਨੂੰ ਕਰੋ ਇੱਕ ਪਲੀਜ਼।
ਬਿਲਕੁਲ, ਹਾਂਜੀ ਹਾਂਜੀ,
ਇਹ ਪਰਲੀ ਰੋਡ ਦੀ No Parking ਹੈ, ਨਾ ਕਿ ਫੁੱਟਪਾਥ ਦੀ ਹੈ।
ਹੂੰ
ਉਹ ਰੋਡ ਤੋਂ No Parking ਆ, ਪਰ ਫਿਰ ਵੀ ਤੁਹਾਡੀ ਖੁਸ਼ੀ ਲਈ ਅਸੀਂ ਆਪਣੀ ਗੱਡੀ ਦਾ ਖੁਦ ਚਲਾਨ ਕਰੂੰਗੇ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਇਹ ਇਹ ਇੱਧਰ ਕਿਹੜਾ ਫੁੱਟਪਾਥ ਹੈ ਤੇ ਇਹ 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 ਪਾਰਕਿੰਗ ਹੈ?
ਹਾਂ, ਉਹ ਫੁੱਟਪਾਥ ਨਹੀਂ, ਉਹ ਰੋਡ ਰੋਡ ਤੇ ਗੱਡੀਆਂ ਖੜੀਆਂ ਰੋਡ ਦੇ। ਹਾਂਜੀ, ਇਹ ਪਾਰਕਿੰਗ ਹੈ, ਪਰ ਫਿਰ ਵੀ ਤੁਹਾਡੀ ਖੁਸ਼ੀ ਲਈ ਅਸੀਂ ਚਲਾਨ ਕਰੂੰਗੇ।
ਇਹ ਪਾਰਕਿੰਗ ਹੈ। ਚਲੋ ਫਿਰ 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 ਤੁਸੀਂ ਨਾ ਕਰੋ, ਜੇ ਪਾਰਕਿੰਗ ਹੈ ਫਿਰ ਨਾ ਕਰੋ, ਸਾਡੀ ਖੁਸ਼ੀ ਦਾ ਕਾਹਦੀ ਗੱਲ ਹੈ ਜੀ, ਤੁਸੀਂ ਨਾ ਕਰੋ ਫਿਰ।
ਨਾ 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 ਨਾ, ਤੁਹਾਡੀ ਖੁਸ਼ੀ ਲਈ ਅਸੀਂ ਚਲਾਨ ਕਰਾਉਂਗੇ। ਰੋਡ ਦੇ ਉੱਤੇ ਨਹੀਂ ਗੱਡੀ ਖੜੀ, ਗੱਡੀ ਥੱਲੇ ਖੜੀ ਹੈ,
ਦੇਖੋ ਦੇਖੋ ਫੁੱਟਪਾਥ ਉਹ ਤੋਂ ਸ਼ੁਰੂ ਹੁੰਦਾ, ਫੁੱਟਪਾਥ ਫੁੱਟਪਾਥ ਇਸ ਚੀਜ਼ ਤੋਂ ਸ਼ੁਰੂ ਹੁੰਦਾ ਜੀ।
ਠੀਕ ਹੈ ਨਾ? ਫੁੱਟਪਾਥ ਤੇ ਗੱਡੀ ਖੜਦੀ ਨਹੀਂ ਹੁੰਦੀ ਜੀ। ਚਲਾਨ ਕਰਤਾ ਜੀ,
ਕਰਤਾ ਚਲਾਨ ਜੀ। ਦੇਖੋ ਆਹ ਤਸਵੀਰ ਜਿਹੜੀ ਕਿ ਦਿਖਾਈਏ ਤੁਹਾਨੂੰ, ਮੈਸੇਜ ਆ ਗਿਆ ਹੋਣਾ ਜੀ, ਹੈ ਨਾ?
ਉਹ ਆ ਜਾਊਗਾ ਜੀ, ਜਦੋਂ ਚਲਾਨ ਹੋਊਗਾ ਮੈਂ ਆ ਜਾਊਗਾ ਉਹ ਨਾਲੇ ਸੱਚ।
ਹਾਂ, ਕਿਉਂਕਿ ਦੇਖੋ ਟੈਕਨੋਲੋਜੀ ਬਹੁਤ ਵਧੀਆ ਚੀਜ਼ ਆ ਹਰੇਕ ਨੂੰ।
ਹਾਂ ਭਾਈ, ਮੈਂ ਕਾਰਡ ਸਵੈਪ ਕਰ ਦੂੰਗਾ, ਕਾਰਡ ਕਰੂੰਗਾ ਸਵੈਪ, ਵਿੱਚ ਆ ਜਾਣਾ ਜੀ।
ਕਿੰਨੇ ਦਾ ਇਹ ਕਿੰਨੇ ਕਿੰਨੇ ਦਾ ਚਲਾਨ ਹੈ ਜੀ? ਪੰਜ ਸੌ ਰੁਪਏ ਦਾ ਜੀ। ਨੋਨ ਪਾਰਕਿੰਗ ਦਾ ਪੰਜ ਸੌ ਰੁਪਏ ਦਾ ਚਲਾਨ ਹੁੰਦਾ।
ਆਹ ਦੇਖੋ, ਸਾਡੇ ਕੋਲ ਸਲਿੱਪਾਂ ਪਈਆਂ।
ਠੀਕ ਹੈ, ਹੁਣ ਤੱਕ ਕਿੰਨੇ ਕੁ ਚਲਾਨ ਜਿਹੜੇ ਕੀ ਕਰਤੇ ਆ?
ਪਤਾ ਨਹੀਂ ਕਿੰਨੇ ਕਿੰਨੇ, ਗਿਣ ਕੇ ਦੱਸੂਗਾ ਜੀ ਬਾਅਦ ਚ ਸ਼ਾਮ ਨੂੰ।
ਓਕੇ, ਇਹ ਜਿਹੜੇ ਅਫਸਰਾਂ ਦੀਆਂ ਹੋਣੀਆਂ ਡਿਊਟੀਆਂ ਲਗਾਈਆਂ ਕਿ ਚਲਾਨ ਕੱਟੋ, ਹਨਾ?
ਹਾਂਜੀ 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 ਸਰ, ਹਾਂਜੀ।
ਹਾਂ ਬਿਲਕੁਲ, ਬਹੁਤ ਦੇਖੋ ਬਹੁਤ ਵਧੀਆ ਕੰਮ ਜਿਹੜਾ ਕੀ ਕੀਤਾ ਗਿਆ ਕਿ ਜੇਕਰ ਗਲਤੀ ਕਿਸੇ ਹੋਰ ਤੋਂ ਵੀ ਕੀਤੀ ਤਾਂ ਉਹਦਾ ਵੀ ਚਲਾਨ ਪੰਜ ਸੌ ਦਾ ਹੋਇਆ, ਜੇਕਰ ਹਾਂ ਜੇਕਰ ਇਹਨਾਂ ਦਾ ਗਲਤੀ ਹੋਈ ਆ ਤਾਂ ਇਹਨਾਂ ਦਾ ਵੀ ਚਲਾਨ ਹੋਏਗਾ।
ਰੋਡ ਤੇ ਗੱਡੀ
No Parking 'ਚ ਸੀਗੀ, ਹਾਲਾਂਕਿ ਕਹਿੰਦੇ ਸਾਡੀ ਖੁਸ਼ੀ ਵਾਸਤੇ ਕੀਤਾ ਗਿਆ, ਪਰ No Parking ਦਾ ਸਾਈਨ ਵੀ ਜਿਹੜਾ ਕਿ ਦਿਖਾ ਦਿੱਤਾ ਜਾਵੇ। ਪੰਜ ਸੌ ਰੁਪਿਆ ਦਾ ਜਿਹੜਾ ਚਲਾਨ ਹੋਇਆ, ਖੁਦ ਅਫਸਰ ਨੇ ਜਿਹੜੇ ਕਿ ਬਲਵਿੰਦਰ ਸਿੰਘ ਜੀ ਅਤੇ ਭਾਜੀ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਰੋਹਤਾਸ਼।
ਰਤਾਜ ਸਿੰਘ ਜੀ। ਤਾਂ ਖਾਸ ਤੌਰ ਤੇ ਦੋਵੇਂ ਅਧਿਕਾਰੀ ਕਿ ਕਹਿ ਸਕਦੇ ਵਧੀਆ ਕੰਮ ਕੀਤਾ, ਆਪਦੀ ਗਲਤੀ ਵੀ ਮੰਨੀ, ਆਪਦਾ ਚਲਾਨ ਵੀ ਕੱਟਿਆ ਅਤੇ
ਗਲਤੀ ਅਸੀਂ ਪਤਾ ਅਫਸਰਾਂ ਨੂੰ ਪੁੱਛ ਲਵਾਂਗੇ ਜੀ, ਗਲਤੀ ਹੈ ਨਹੀਂ ਹੈ, ਤੁਹਾਡੀ ਖੁਸ਼ੀ ਵਾਸਤੇ ਕਰ ਰਹੇ ਹਾਂ ਅਸੀਂ।
ਸਾਡੀ ਖੁਸ਼ੀ ਵਾਸਤੇ ਨਾ ਕਰੋ ਜੀ ਤੁਸੀਂ ਸਾਨੂੰ, ਦੇਖ ਪਬਲਿਕ ਦੀ ਖੁਸ਼ੀ ਵਾਸਤੇ ਨਹੀਂ, ਸਾਨੂੰ ਕਹਿ ਦੋ ਕਿ ਨਹੀਂ ਗਲਤ ਨਹੀਂ ਗਈ, ਨਾ ਕੱਟੋ ਚਲਾਨ, ਕੋਈ ਦਿੱਕਤ ਨਹੀਂ।
ਹਾਂ, ਪਬਲਿਕ ਦੀ ਖੁਸ਼ੀ ਵਾਸਤੇ। ਨੋ ਨੋ ਸਰ, ਨੋ, ਗੱਲ ਨਹੀਂ ਹੈ। ਪਬਲਿਕ ਚਾਹੁੰਦੀ ਹੈ ਜਾਂ ਹੋਵੇ ਤਾਂ ਹੋਊਗਾ।
ਦੇਖੋ ਜੇ ਫਿਰ ਪਬਲਿਕ ਨਹੀਂ ਚਾਹੁੰਦੀ ਨਾ, ਜੇ ਗਲਤੀ ਹੈ ਤਾਂ ਹੋਊ ਨਾ।
ਤੁਸੀਂ ਪਬਲਿਕ ਹੈ ਜੀ ਸਰ, ਤੁਸੀਂ ਪਬਲਿਕ ਨਹੀਂ ਹੈਗੇ?
ਦੇਖੋ ਜੇ ਗਲਤੀ ਹੈ ਤਾਂ ਹੋਊ ਨਾ ਜੀ। ਦੇਖੋ ਬਾਕੀਆਂ ਦੇ ਚਲਾਨ ਵੀ ਹੋਏ ਆ, ਠੀਕ ਹੈ।
ਹਾਂ ਹਾਂ, ਮੈਂ ਕਿਹੜਾ ਮੁੱਕ ਰਿਹਾ।
ਮੈਂ ਤੁਹਾਨੂੰ ਇੱਕ ਤਸਵੀਰ ਦਿਖਾਵਾਂਗਾ, ਇੱਧਰੋਂ ਦਿਖਾਵਾਂਗਾ, ਖੜੇ ਹੋ ਜੀ ਦੋ ਮਿੰਟ। ਸਾਹਮਣੇ ਗੱਡੀ ਜਾਂਦੀ ਆ ਫੁੱਟਪਾਥ ਤੇ, ਇੱਧਰਲੇ ਖੱਬੇ ਹੱਥ ਇੱਕ ਮਰਸੀਡੀਜ਼ ਲੱਗੀ ਸੀਗੀ। ਇਹ ਮਰਸੀਡੀਜ਼ ਦੇ ਵਿੱਚ ਬੰਦਾ ਵੀ ਸੀਗਾ ਸ਼ਾਇਦ, ਤੁਸੀਂ ਮੈਨੂੰ ਲੱਗਦਾ ਉੱਥੇ ਕੋਈ ਟ੍ਰੈਫਿਕ ਦੇ ਤੌਰ ਤੇ ਸੀਟੀ ਤਾਂ ਨਹੀਂ ਕੋਈ ਮਾਰੀ, ਨਾਲ ਦੀ ਨਾਲ ਚਲਾਨ ਕੀਤਾ, ਪਰ ਕੋਈ ਸੀਟੀ ਮਾਰ ਕੇ ਕਿਤੇ ਟ੍ਰੈਫਿਕ ਤਾਂ ਨਹੀਂ ਸਾਈਡ ਤੇ ਕੀਤਾ ਜੀ?
ਔਨ ਰੋਡ, ਔਨ ਰੋਡ ਸੀਗੀ ਸਰ ਉਹ, ਔਨ ਰੋਡ ਸਰ।
ਕੋਈ ਚੇਤਾਵਨੀ ਦੇਣੀ ਹੁੰਦੀ ਹੈ ਜਾਂ ਨਹੀਂ?
ਵਿੱਚ ਬੈਠਾ ਬੰਦਾ ਜੀ, ਪਰਾਂ ਕਰ ਲੱਭੇ, ਦੇਖ ਕੇ ਵੀ ਪੁਲਿਸ ਖੜੀ ਆ, ਦੇਖ ਕੇ ਪਰਾਂ ਕਰ ਸਕਦਾ ਉਹ।
ਹਾਂ, ਹੂੰ
ਔਨ ਰੋਡ ਆਰਾਮ ਨਾਲ ਬੈਠਾ ਜੀ ਉਹ।
ਕੋਈ ਚੇਤਾਵਨੀ ਨਹੀਂ ਦਿੱਤੀ।
ਪਰਲੇ ਪਾਸੇ ਐਨ ਆਰ I ਥਾਣਾ ਆਉਂਦਾ, ਉਹਦੇ ਥਾਣੇ ਦੇ ਵੀ ਫੁੱਟਪਾਥ ਤੇ ਗੱਡੀਆਂ ਕਾਫੀ ਲੱਗੀਆਂ ਪਈਆਂ।
ਉਹ ਵੀ ਕਰਾਂਗੇ ਜੀ।
ਠੀਕ ਹੈ ਜੀ, ਯਾਨੀ ਕਿ ਸਾਰੇ ਕਰੋਗੇ, ਬਹੁਤ ਪਾਰਦਰਸ਼ਤਾ ਨਾਲ ਕੰਮ ਹੋਏਗਾ। ਇਹ ਦੇਖ ਸਕਦੇ ਹੋ, ਬਹੁਤ ਵਧੀਆ ਕੰਮ ਜਿਹੜਾ ਕਿ ਤਾੜੀਆਂ ਵੱਜਣੀਆਂ ਚਾਹੀਦੀਆਂ, ਇੱਕ ਤਰੀਕੇ ਦੇ ਨਾਲ ਕਾਬਲੇ ਤਾਰੀਫ ਕੰਮ ਕੀਤਾ ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਆਪਣਾ ਚਲਾਨ ਵੀ ਕਰਦੀ ਹੈ, ਗਲਤੀ ਜੇਕਰ ਆਪਣੀ ਹੈ ਤਾਂ ਆਪਣਾ ਚਲਾਨ ਵੀ ਕਰੂਗੀ। ਇਹ ਦੇਖ ਲਿਓ, ਹੁਣ ਅ- ਅਧਿਕਾਰੀ ਨੇ ਆਪਣਾ ਕਾਰਡ ਸਵਾਈਪ ਕੀਤਾ, ਸਵਾਈਪ ਕਰਨ ਤੋਂ ਬਾਅਦ ਹੁਣ ਜਿਹੜਾ ਚਲਾਨ ਭਰਿਆ ਗਿਆ, ਗਲਤੀ ਹੋਈ, ਗਲਤੀ ਮੰਨਦੇ ਆ। ਹੁਣ ਇਸ ਤੋਂ ਬਾਅਦ ਪਾਰਕਿੰਗ ਦੇ ਵਿੱਚ ਗੱਡੀ ਜਾਊਗੀ।
ਸਰ, ਗਲਤੀ ਮੇਰੀ ਘੱਟ ਸੀਗੀ, ਬਸ ਤੁਹਾਡੀ ਖੁਸ਼ੀ ਲਈ ਕਰਿਆ ਜੀ ਇਹ।
ਜੇਕਰ ਕਿਸੇ ਹੋਰ ਦੀ ਵੀ ਗਲਤੀ ਹੋਈ ਤਾਂ ਉਸ ਦੀ ਵੀ। ਸਰ, ਸਾਡੀ ਖੁਸ਼ੀ ਵਾਸਤੇ ਨਾ ਕਰੋ ਨਾ ਜੀ, ਫਿਰ ਸਾਡੀ ਖੁਸ਼ੀ ਵਾਸਤੇ ਨਾ ਕਰੋ ਜੀ।
ਹਾਂਜੀ ਹਾਂਜੀ, ਪਬਲਿਕ ਵੀ ਖੁਸ਼ੀ ਲਈ। ਹਾਂ, ਗੱਡੀ ਵੈਸੇ ਮੇਰੀ ਉੱਪਰ ਖੜੀ ਹੈ, ਇਹਦੇ ਰੋਡ ਉੱਪਰ ਨਹੀਂ ਖੜੀ ਗੱਡੀ ਮੇਰੀ।
ਆਹ ਬੋਰਡ ਫਿਰ ਸੜਕ ਤੇ ਲਾਤਾ ਜੀ?
ਸਰ, ਉਹ ਪਰਲੀ ਰੋਡ ਵਾਸਤੇ ਲਾਇਆ ਹੋਇਆ ਹੈ
ਨਹੀਂ, ਇਹ ਬੋਰਡ ਸੜਕ ਤੇ ਲੱਗਿਆ ਜਾਂ ਫੁੱਟਪਾਥ ਤੇ ਲੱਗਿਆ ਜਾਂ ਤੁਹਾਡੀ?
ਸਰ, ਵੀ ਗੱਡੀਆਂ ਰੋਡ ਤੇ ਨਾ ਖੜਨ।
ਨਹੀਂ, ਇਹ ਉਧਰ ਨੂੰ ਤਾਂ ਮੂੰਹ ਹੀ ਹੈ ਨਹੀਂਗਾ ਜੀ ਬੋਰਡ ਦਾ ਜੀ।
ਯਾਰ ਤੁਹਾਨੂੰ ਪੈਸੀ ਜਾਂਦਾ, ਅਸੀਂ ਚਲਾਨ ਕਰਦੇ ਜੀ ਆਪਣਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ, ਮਿਹਰਬਾਨੀ ਸਰ।
ਤਾਂ ਹੁਣ ਤੱਕ ਕਿੰਨੇ ਕੁ ਚਲਾਨ ਹੋ ਗਏ ਵੈਸੇ, ਕੋਈ ਆਈਡੀਆ?
ਪੱਚੀ ਚਲਾਨ ਕਰ ਚੁੱਕਿਆ ਮੈਂ।
ਪੱਚੀ ਚਲਾਨ ਕਰ ਚੁੱਕੇ ਨੇ। ਬਹੁਤ ਵਧੀਆ ਕੰਮ ਹੈ ਜਿਹੜਾ ਮੋਹਾਲੀ ਪੁਲਿਸ ਵੱਲੋਂ ਕੀਤਾ ਜਾ ਰਿਹਾ। ਕਿਸੇ ਵੀ ਗੱਡੀ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਕਿਸੇ ਅਫਸਰ ਦੀ ਹੋਵੇ, ਚਾਹੇ ਕਿਸੇ ਲੀਡਰ ਦੀ ਹੋਵੇ, ਚਾਹੇ ਕਹਿ ਸਕਦੇ ਆਮ ਬੰਦੇ ਤੋਂ ਲੈ ਕੇ ਪੁਲਿਸ ਅਧਿਕਾਰੀ ਦੀ ਗੱਡੀ ਹੋਵੇ, ਹਰੇਕ ਗੱਡੀ ਦਾ ਚਲਾਨ ਜੇਕਰ ਗਲਤੀ ਹੋਏਗੀ ਚਲਾਨ ਜ਼ਰੂਰ ਹੋਏਗਾ। ਕੈਮਰਾ ਪਰਸਨ ਗਜੜ ਦੇ ਨਾਲ ਕਮਲਦੀਪ ਜੀ, ਮੀਡੀਆ, ਮੋਹਾਲੀ।